ਪੁਲਿਸ ਪ੍ਰਸ਼ਾਸਨ ਚਾਹੇ ਲੱਖ ਦਾਅਵੇ ਕਰ ਰਿਹਾ ਹੈ ਕਿ ਅਸੀਂ ਚਾਈਨਾ ਡੋਰ ਵਿਕਣੀ ਬੰਦ ਕਰ ਦਿੱਤੀ ਹੈ, ਪਰ ਕੁਰਾਲੀ ਦੇ ਵਿੱਚ ਚਾਈਨਾ ਡੋਰ ਅ, ਦੀ ਉੱਤੇ ਕੋਈ ਪਾਬੰਦੀ ਨਹੀਂ ਨਜ਼ਰ ਆ ਰਹੀ, ਕਿਉਂਕਿ ਇੱਕ ਇੱਕ ਦੋ ਘਟਨਾਵਾਂ ਲਗਾਤਾਰ ਹੋ ਰਹੀਆਂ ਨੇ, ਜਿਸ ਦੇ ਵਿੱਚ ਨੌਜਵਾਨ ਦੀ ਇੱਕ ਤਾਂ ਮੌਤ ਹੋ ਚੁੱਕੀ ਹੈ ਗ- ਗਲਾ ਰੇਤ ਹੋਣ ਦੇ ਕਾਰਨ, ਕਿਉਂਕਿ ਹਵਾ ਵਿੱਚ ਤੈਰਦੀ ਹੋਈ ਮੌਤ ਦੇ ਰੂਪ ਦੇ ਵਿੱਚ ਜਦੋਂ ਉਹਦੇ ਗਲ ਦੇ ਵਿੱਚ ਚਾਈਨਾ ਡੋਰ ਫਸ ਜਾਂਦੀ ਹੈ ਤਾਂ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਇਹ ਨੌਜਵਾਨ ਹੈ ਅ, ਜਤਿੰਦਰ ਸਿੰਘ ਉਰਫ ਜੱਗੀ, ਜੋ ਕਿ ਪਿੰਡ ਬਡਾਲੀ ਦਾ ਜੰਪਲ ਸੀਗਾ ਤੇ ਕੁਰਾਲੀ ਦੇ ਵਿੱਚ ਵੀ ਰਹਿ ਰਿਹਾ ਸੀਗਾ ਵਾਰਡ ਨੰਬਰ ਗਿਆਰਾਂ ਦੇ ਵਿੱਚ, ਤੇ ਰਾਜਦੀਪ ਸਿੰਘ ਹੈਪੀ ਐਕਸਐਮਸੀ ਉਹਨਾਂ ਦਾ ਇਹ ਰਿਸ਼ਤੇਦਾਰ ਵੀ ਸੀਗਾ, ਤੇ ਇਸ ਦੇ ਪਿਤਾ ਜੋ ਕਿ ਟਰੱਕ ਜੋ ਕਿ ਡਰਾਈਵਰ ਨੇ, ਉਹ ਆਪਣੇ ਪਿਤਾ ਦੇ ਨਾਲ ਰਹਿ ਰਿਹਾ ਸੀ ਤੇ ਮਾਤਾ ਦੀ ਵੀ ਪਹਿਲਾਂ ਡੈਥ ਹੋ ਚੁੱਕੀ ਸੀਗੀ। ਪਿੰਡ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਕੁਰਾਲੀ ਦੇ ਵਿੱਚ ਵੀ ਸੋਗ ਦੀ ਲਹਿਰ ਹੈ ਤੇ ਪੁਲਿਸ ਦੇ ਉੱਪਰ ਵੀ ਇੱਕ ਸਵਾਲੀਆ ਚਿੰਨ੍ਹ ਹੈ ਕਿ ਵੀ ਇਹ ਚਾਈਨਾ ਡੋਰ ਆ ਕਿੱਥੋਂ ਰਹੀ ਹੈ। ਤੇ ਦੋ ਦਿਨ ਪਹਿਲਾਂ ਦੀ ਅਸੀਂ ਜੇਕਰ ਗੱਲ ਕਰ ਲਈਏ ਤਾਂ ਬੰਦ ਮਾਜਰੇ ਸਰਪੰਚ ਦੇ ਬੇਟੇ ਦੀ ਵੀ ਜੋ ਗਰਦਨ ਕੱਟੀ ਗਈ ਹੈ ਤੇ ਹੋਰ ਵੀ ਇੱਕਾ ਦੁੱਕਾ ਇਹ ਮਾਮਲੇ ਸਾਹਮਣੇ ਆ ਰਹੇ ਨੇ। ਅਜੇ ਪਤੰਗਾਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਤੇ ਪ- ਅ ਜੋ ਕਹਿਰ ਹੈ ਅ, ਚਾਈਨਾ ਡੋਰ ਦਾ, ਉਹ ਕੁਰਾਲੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ। ਗੱਲ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਤੇ ਰੇਸ਼ਮ ਸਿੰਘ ਜੋ ਕਿ ਕਿਸਾਨ ਯੂਥ ਆਗੂ ਨੇ, ਤੇ ਉਹਨਾਂ ਵੱਲੋਂ ਕੀ ਅੱਗੇ ਇਹ ਸਟੈਂਡ ਲਿਆ ਜਾ ਰਿਹਾ ਦੱਸਣਗੇ ਉਹ, ਤੇ ਗੱਲ ਕਰਦੇ ਹਾਂ ਪੁਲਿਸ ਦੇ ਨਾਲ ਕੀ ਮਾਜਰਾ, ਕਿਵੇਂ ਹੋਇਆ ਇਹ ਸਭ। ਧੰਨਵਾਦ।
ਭਤੀਜਾ ਲੱਗਦਾ ਜੀ, ਮੇਰਾ ਨਾਮ ਰਵਿੰਦਰ ਸਿੰਘ ਹੈ।
ਤੁਹਾਨੂੰ ਕਦ ਪਤਾ ਲੱਗਿਆ ਵੀ?
ਸਾਨੂੰ ਜੀ ਤਕਰੀਬਨ ਵੀਹ ਮਿੰਟ ਬਾਅਦ ਪਤਾ ਲੱਗਿਆ। ਪਿੰਡ ਕਿਸੇ ਮੁੰਡੇ ਦਾ ਉੱਥੇ ਰਾਹ ਰਾਹਗੀਰ ਦਾ ਫੋਨ ਗਿਆ ਵੀ ਇੱਦਾਂ ਕਰਕੇ ਤੁਹਾਡੇ ਅਹ, ਮੇਰੇ ਬੇਟੇ ਨੂੰ ਵੀ ਤੁਹਾਡੇ ਬ੍ਰਦਰ ਦੀ ਉੱਥੇ ਚਾਈਨਾ ਡੋਰ ਨਾਲ ਗਰਦਨ ਵੱਢ ਹੋ ਗਈ। ਅਸੀਂ ਮੋਟਰ ਚੱਕ ਕੇ ਜਦੇ ਆ ਗਏ ਤਾਂ ਮੋਟਰ ਚੱਕ ਕੇ ਆ ਕੇ ਦੇਖਿਆ ਲਹੂ ਲੁਹਾਨ ਹੋਇਆ ਪਿਆ ਸੀਗਾ ਤੇ ਪੰਜ ਸੱਤ ਬੰਦੇ ਉਦੋਂ ਹੋਰ ਵੀ ਖੜ੍ਹੇ ਸੀਗੇ। ਮੈਂ ਜਦ ਦੇਖਿਆ ਜੀ, ਕਹਿੰਦੇ ਵੀ ਐਂਬੂਲੈਂਸ ਬੁਲਾਈ ਹੋਈ, ਐਂਬੂਲੈਂਸ ਪਹੁੰਚੀ ਨਹੀਂ। ਕਹਿੰਦੇ ਪੁਲਿਸ ਵਾਲੇ ਫੋਨ ਕਰਿਆ ਜੀ, ਫੋਨ ਵਾਲੇ ਪੁਲਿਸ ਵਾਲੇ ਵੀ ਨਹੀਂ ਪਹੁੰਚੇ। ਫਿਰ ਅਸੀਂ ਆਪਣੀ ਗੱਡੀ ਘਰ ਤੋਂ ਗੱਡੀ ਲਿਆ ਕੇ ਆਪਣੀ ਗੱਡੀ ਪ੍ਰਾਈਵੇਟ 'ਚ ਤਾਂ ਇੱਥੇ ਹਸਪੀਟਲ ਲੈ ਕੇ ਆਏ।
ਕਿਸ ਤਰ੍ਹਾਂ ਦੇ ਹਾਲਾਤ ਸੀਗੇ ਮੌਕੇ ਦੇ ਮੁੰਡੇ ਦੇ?
ਮੌਕੇ ਤੇ ਇਹ ਸੀਗਾ ਵੀ ਸਾਨੂੰ ਇਹ ਲੱਗਦਾ ਸੀਗਾ ਵੀ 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 ਹੈ ਨਹੀਂ। ਸਾਨੂੰ ਜਦੋਂ ਉਸ ਟਾਈਮ ਇਹ ਲੱਗਦਾ ਸੀਗਾ ਵੀ ਹੈ ਨਹੀਂ, ਖੂਨ ਕਾਫੀ ਬਾਹ ਚੁ ਬਾਹ ਬਾਹ ਚੁੱਕਿਆ ਸੀ।
ਗਰਦਨ ਤੇ ਕਿੱਡਾ ਕੱਟ ਸੀਗਾ?
ਗਰਦਨ ਦੇ ਤਕਰੀਬਨ ਅੱਸੀ ਪਰਸੈਂਟ ਦੇ ਲਗਭਗ ਹੋਊਗਾ ਜੀ, ਸੱਤਰ ਸੱਤਰ ਦੇ ਅੱਸੀ ਦੇ ਲਗਭਗ।
ਕੀ ਮੰਗ ਕੀ ਕਰਦੇ ਹੋ?
ਮੰਗ ਸੀ ਕਿ ਜੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਬਾਦੀ ਪੁਲਿਸ ਵਾਲੇ ਤੋਂ ਮੰਗ ਕਰਦੇ ਵੀ ਇਹਨਾਂ ਦੀ ਜਿਹੜੀ ਕਾਰਵਾਈ ਆ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ। ਇਹ ਡੋਰ ਵੇਚਦੇ ਆ, ਅੱਗੇ ਵੀ ਕਈ ਪਹਿਲਾਂ ਵਾਰਦਾਤਾਂ ਕਰਾਲੀ ਸ਼ਹਿਰ 'ਚ ਵੀ ਅੱਗੇ ਕਿੰਨੀਆਂ ਵਾਰਦਾਤਾਂ ਹੋਈਆਂ ਜੀ। ਵੈਸੇ ਸਾਡੇ ਨੌਜਵਾਨ ਭਤੀਜਾ ਸੀਗਾ ਜੀ, ਇਕੱਲੇ ਇਕੱਲਾ ਬੇਟਾ ਹੈ ਤੇ ਇਹਦੀ ਮੰਮੀ ਵੀ ਦੀ ਵੀ ਡੈਥ ਹੋ ਚੁੱਕੀ ਹੈ। ਇਹਦਾ ਬ੍ਰਦਰ, ਇਹਦਾ ਫਾਦਰ ਸਾਹਿਬ ਜੋ ਡਰਾਈਵਰੀ ਕਰਦੇ ਆ, ਆਪਣਾ ਗੁਜ਼ਾਰਾ ਕਰਦੇ ਬੜੇ ਵਧੀਆ। ਤੇ ਹੁਣ ਦੇਖੋ ਮੌਕੇ ਪਰ ਆ ਕੇ ਵੀ ਬੜਾ ਦੁ- ਦੁਰਘਟਨਾ, ਮਾੜੀ ਦੁਰਘਟਨਾ ਹੋਈ। ਹੁਣ ਅਸੀਂ ਕਿਆ ਕਹਿਣਾ ਵੀ ਪ੍ਰਸ਼ਾਸਨ ਨੇ ਵੀ ਉਹਨਾਂ 'ਤੇ ਕਾਰਵਾਈ ਕਰੀ ਜਾਵੇ।
ਬਹੁਤ ਮੰਦਭਾਗੀ ਘਟਨਾ ਵਾ- ਵਾਪਰੀ ਹੈ। ਮੇਰੇ ਪਿੰਡ ਤੋਂ ਹੀ ਨੌਜਵਾਨ ਸੀ ਜਿਹੜਾ ਇੱਥੋਂ ਸਬਜ਼ੀ ਲੈ ਕੇ ਆਪਦੇ ਘਰੇ ਜਾ ਰਿਹਾ ਸੀ, ਲੇਕਿਨ ਚਾਈਨਾ ਡੋਰ ਦੇ ਕਾਰਨ, ਕਿਉਂਕਿ ਗੰਨੇ ਦੇ ਵਿੱਚੋਂ ਚਾਈਨਾ ਡੋਰ ਉੜ ਰਹੀ ਸੀ, ਉੱਤੋਂ ਦੀ ਚਾਈਨਾ ਡੋਰ ਦੇ ਨਾਲ ਗਲ ਦੇ ਵਿੱਚ ਲੱਗਣ ਨਾਲ ਐਟੋਮੈਟਿਕਲੀ ਉਹਨਾਂ ਦਾ ਉਹਦਾ ਅੱਸੀ ਪਰਸੈਂਟ ਗਲ ਕੱਟ ਹੋ ਗਿਆ ਜੀ ਉਸੇ ਟਾਈਮ ਔਨ the spot. ਸੋ ਕਹਿਣਾ ਕੀ ਚਾਹੁੰਦੇ, ਕਹਿਣਾ ਤਾਂ ਅਸੀਂ ਮਤਲਬ ਬਹੁਤ ਦੁੱਖ ਦੇ ਵਿੱਚੋਂ ਪੂਰਾ ਨਗਰ ਗੁਜ਼ਰਿਆ ਏ।
ਤੇ ਅਸੀਂ ਸਖਤ ਹਦਾਇਤ ਦੇਣੀ ਚਾਹੁੰਦੇ ਹਾਂ, ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ ਰਹੀ ਹੈਗੀ, ਕੋਈ ਕੁਛ ਨਹੀਂ ਰਿਹਾ ਤੇ ਜੇ ਜਿਵੇਂ ਦੇ ਹਾਲਾਤ ਬਣ ਚੁੱਕੇ ਆ। ਤੁਸੀਂ ਇਹ ਦੇਖੋ, ਜੇ ਮਤਲਬ ਚਾਈਨਾ ਵਿਕੀ ਹੈ, ਦੁਕਾਨਾਂ ਦੇ ਉੱਤੇ ਚੀਜ਼ ਵਿਕੀ ਹੈ, ਤਾਂ ਹੀ ਕੋਈ ਲਿਜਾ ਕੇ ਜਾਂ ਕਿਸੇ ਨੇ ਇਸਤੇਮਾਲ ਕੀਤਾ ਨਾ। ਸਰਕਾਰ ਟੀਵੀਆਂ ਦੇ ਵਿੱਚ ਆ ਚੁੱਕਿਆ ਵੀ ਚਾਈਨਾ ਡੋਰ ਤੇ ਪਾਬੰਦੀ ਹੈ, ਲੇਕਿਨ ਚੀਜ਼ ਆਮ ਵਿਕ ਰਹੀ ਹੈ। ਤੁਸੀਂ ਆਮ ਕੋਈ ਚੀਜ਼ ਦੇਖ ਲਓ, ਜਿਹੜੀਆਂ ਇਸ ਤਰ੍ਹਾਂ ਦੀਆਂ ਚੀਜ਼ਾਂ ਸਰਕਾਰ ਨੇ ਪਾਬੰਦੀਆਂ ਲਾਤੀਆਂ, ਉਹ ਸ਼ਰੇਆਮ ਵਿਕਦੀਆਂ, ਕੋਈ ਉੱਥੇ ਪ੍ਰਸ਼ਾਸਨ ਨਾਮ ਦੀ ਕੋਈ ਚੀਜ਼ ਨਹੀਂ, ਕੋਈ ਦੇਖਦਾ ਨਹੀਂ। ਦੁਕਾਨਦਾਰ ਧੜਾਧੜ ਚੀਜ਼ਾਂ ਵੇਚਦੀਆਂ, ਲੇਕਿਨ ਜਿਹੜਾ ਹੁਣ ਦੁਕਾਨਦਾਰ ਕੁਰਾਲੀ ਦੇ ਵਿੱਚ ਸਾਡੇ ਹੱਥੇ ਸਾਡੇ ਹੱਥੇ ਚੜ੍ਹ ਗਿਆ, ਕੋਈ ਵੀ ਚੜ੍ਹ ਗਿਆ, ਉਹ ਬਖਸ਼ਿਆ ਨਹੀਂ ਜਾਣਾ। ਦੁਕਾਨ ਦਕੂਨ ਅਸੀਂ ਪੰਜ ਮਿੰਟ 'ਚ ਉਹਦੀ ਰਾਖ ਬਣਾ ਦੇਣੀ ਜਾਲ ਕੇ ਫੂਕ ਕੇ। ਅਸੀਂ ਹੁਣੇ ਦੇਖਣ ਲੱਗੇ।
ਕਿਆ ਕਿਆ ਤੁਹਾਨੂੰ ਲੱਗ ਰਿਹਾ ਹੈ ਕਿ ਮਿਲੀ ਭੁਗਤ ਨਾਲ ਡੋਰ ਵਿਕ ਰਹੀ ਹੈ?
ਉਹ ਬਾਈ ਜੀ ਹੋਰ ਕਿੱਕਣਾ ਵਿਕ ਰਹੀ, ਪਤਾ ਨਹੀਂ ਮਿਲੀ ਭੁਗਤ ਨਾ ਮਿਲ ਰਹੀ, ਪਤਾ ਨਹੀਂ ਅਗਲਾ ਪ੍ਰਸ਼ਾਸਨ ਨੂੰ ਗਿਣਦਾ ਨਹੀਂ, ਕੁਛ ਤਾਂ ਹੋ ਰਿਹਾ ਨਾ, ਜਾਂ ਤਾਂ ਉਹ ਪ੍ਰਸ਼ਾਸਨ ਨੂੰ ਗਿਣਦੇ ਹੀ ਨਹੀਂ ਲੋਕ, ਅਗਲਾ ਕਹਿੰਦਾ ਅਸੀਂ ਆਪਣੇ ਜ਼ੋਰ ਨਾਲ ਵੇਚ ਰਹੇ ਹਾਂ, ਜਾਂ ਮਿਲੀ ਕੁਛ ਤਾਂ ਹੋ ਰਿਹਾ ਹੈ ਨਾ।
ਹਾਂ ਹਾਂ ਹਾਂ
ਜੇ ਸਾਡੇ ਧੱਕੇ ਕੋਈ ਵੀ ਦੁਕਾਨ ਚੜ੍ਹ ਗਿਆ, ਦੇਖੋ ਜੀ ਸਾਡੇ ਨੌਜਵਾਨਾਂ ਨਾਲ ਇਹ ਘਟਨਾ ਵਾਪਰੀ ਹੈ, ਜੇ ਕੋਈ ਵੀ ਧੱਕੇ ਚੜ੍ਹ ਗਿਆ, ਅਸੀਂ ਦੁਕਾਨ ਪੰਜ ਮਿੰਟ 'ਚ ਰਾਖ ਬਣਾ ਦੇਣੀ ਜਿਹਦੀ ਮਰਜ਼ੀ ਕੁਰਾਲੀ 'ਚ, ਚਾਹੇ ਉਹ ਕਿਸੇ ਮਰਜ਼ੀ ਦੀ ਹੈ, ਬੜੇ ਤੇ ਵੱਡੇ ਸਰਮਾਏਦਾਰ ਦੀ ਹੈ। ਸਖਤ ਸ਼ਬਦਾਂ ਦੇ ਵਿੱਚ ਦੇਖੋ, ਜਿਹੜਾ ਕੰਮ ਸਰਕਾਰ ਨਹੀਂ ਕਰ ਸਕਦੀ, ਪ੍ਰਸ਼ਾਸਨ ਨਹੀਂ ਕਰ ਸਕਦਾ, ਸਾਨੂੰ ਦੱਸਣ, ਅਸੀਂ ਦੋ ਦਿਨ ਦੇ ਵਿੱਚ ਰਿਜ਼ਲਟ ਦੇ ਸਕਦੇ ਹਾਂ। ਮੁੜ ਕੇ ਦੁਕਾਨ ਨਹੀਂ ਸਾਰੀ ਜ਼ਿੰਦਗੀ ਖੁੱਲੂਗੀ, ਬੰਦਾ ਹੀ ਨਹੀਂ ਰਹੂਗਾ ਜਿਹੜਾ ਅੱਧ ਵੇਚਦਾ, ਉਹ ਬੰਦਾ ਹੀ ਨਹੀਂ ਰਹੂਗਾ। ਸੋ ਇਹ ਉਹਨਾਂ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਜਿਹੜੀ ਚੀਜ਼ ਨੁਕਸਾਨਦਾਇਕ ਹੈ ਉਹਦੇ ਉੱਤੇ ਆਪਾਂ ਪਰਹੇਜ਼ ਕਰੀਏ। ਅੱਜ ਕਿਸੇ ਇੱਕ ਇਕਲੌਤਾ ਹੈ, ਦੱਸੋ ਮਾਪਿਆਂ ਦਾ ਇਕਲੌਤਾ ਬੱਚਾ ਸੀ ਜਿਹਦੀ ਅੱਜ ਉਹਦੇ ਖਾਣੇ ਆਪਾਂ ਕਹਿ ਰਹੇ ਜੇ ਉਹਦੀ ਜਾਨ ਬਚ ਜਾਵੇ ਚੰਗੀ ਗੱਲ ਹੈ, ਲੇਕਿਨ ਜਿਹੜਾ ਅੱਸੀ ਪਰਸੈਂਟ ਅਲੱਗ ਹੋ ਗਈ, ਬਹੁਤ ਜ਼ਿਆਦਾ ਗੰਭੀਰ ਹਾਲਾਤ ਦੇ ਵਿੱਚ ਲੈ ਕੇ ਗਏ ਆ।
ਗੰਭੀਰ ਦੱਸਿਆ।
ਸਾਨੂੰ ਤਾਂ ਬਹੁਤ ਮਤਲਬ ਕੀ ਦੱਸੀਏ ਤੁਹਾਨੂੰ।
ਠੀਕ ਹੈ ਵੀਰੇ। ਤੇ ਉਹ ਕੀ ਮਾਮਲਾ ਹੈ ਜੀ?
ਇਹ ਜੀ ਇੱਕ ਲੜਕਾ ਹੈ ਗੁਰਿੰਦਰ ਸਿੰਘ, ਅੱਜ ਬਡਾਲੀ ਰੋਡ ਤੋਂ ਜਿਹੜਾ ਕੁਰਾਲੀ ਵੱਲ ਨੂੰ ਆ ਰਿਹਾ ਸੀ, ਉਹਦੇ ਕੋਈ ਚਾਈਨਾ ਡੋਰ ਕਹਿੰਦੇ ਆ ਵੀ ਜਿਹੜੀ ਗਲੇ ਵਿੱਚ ਲੱਗਣ ਕਾਰਨ ਸੀ, ਅਸੀਂ ਹੋ ਇਨਫੋਰਮੇਸ਼ਨ ਮਿਲਤੇ ਹਸਪੀਟਲ ਪੁੱਜੇ ਸੀ, ਸਿਵਲ ਹਸਪੀਟਲ ਕੁਰਾਲੀ, ਜਿਹੜਾ ਹੁਣ ਉਹਨਾਂ ਨੂੰ ਰੈਫਰ ਛੇ ਫੇਸ ਕੀਤਾ ਗਿਆ ਹੈ। ਬਾਕੀ ਵਕੂਆ ਕਲੀਅਰ ਕਰਕੇ ਫਿਰ ਅਗਲੀ ਜੋ ਕਾਰਵਾਈ ਬਣਦੀ ਉਹ ਕੀਤੀ ਜਾਏਗੀ।
ਸਰ, ਸਰਕਾਰ ਦੇ ਵੱਲੋਂ ਇਸ ਦੇ ਉੱਤੇ ਪ- ਪ- ਪਾਬੰਦੀ ਹੈ ਪੂਰੀ ਲਗਾਈ ਹੋਈ, ਫਿਰ ਕਿਹਦੀ ਕਿਹਦੀ ਮਿਲੀ, ਫਿਰ ਕੁਰਾਲੀ ਮਾ ਕਿਸ ਤਰ੍ਹਾਂ ਇਹ ਵਿਕ ਰਹੀ ਹੈ?
ਹਾਂਜੀ, ਬਿਲਕੁਲ ਪਾਬੰਦੀ ਹੈ ਜੀ। ਬਾਕੀ ਅਜੇ ਪਤੰਗਾਂ ਦਾ ਕੋਈ ਦੌਰ ਨਹੀਂ ਅਜੇ ਚੱਲ ਰਿਹਾ, ਕੋਈ ਉੜ ਨਹੀਂ ਰਹੀ, ਬਾਕੀ ਆਪਾਂ ਵੈਰੀਫਾਈ ਕਰਦੇ ਹਾਂ।
ਮੁੰਡਾ ਕਿੱਥੇ ਦਾ ਰਹਿਣ ਵਾਲਾ ਤੇ ਕੀ ਨਾਮ ਹੈ, ਕਿੰਨੀ ਕੁ ਏਜ ਹੈ ਜੀ?
ਮੁੰਡਾ ਮੁੰਡਾ ਜਤਿੰਦਰ ਸਿੰਘ ਹੈ ਜੀ, ਪੁੱਤਰ ਗੁਰਲੋਚਨ ਸਿੰਘ, ਪਿੰਡ ਬਹਿੜਾਲੀ ਦਾ ਜੀ, ਉਮਰ ਕੋਈ ਤੀਹ ਪੈਂਤੀ ਦੇ ਕਰੀਬ ਹੈਗੀ ਸਰ।
ਡਾਕਟਰ ਨਾਲ ਹੋਈ ਗੱਲਬਾਤ ਜੀ ਕੋਈ ਇਸ ਵਕਤ?
ਡਾਕਟਰ ਨੇ ਕਹਿੰਦੇ ਸੀ ਰੈਫਰ ਕਰ ਦਿੱਤਾ ਹੈ ਛੇ ਫੇਸ ਦੇ।
ਕਿਸ ਤਰ੍ਹਾਂ ਦੇ ਹਾਲਾਤ ਹੈ?
ਹਾਲਾਤ ਜੀ ਅਜੇ ਪੁੱਛਣੇ ਆ ਡਾਕਟਰ ਸਾਹਿਬ ਨੂੰ।
ਅਗਰ ਕੋਈ ਦੁਕਾਨਦਾਰ ਚਾਈਨਾ ਡੋਰ ਵੇਚਦਾ ਪਾਇਆ ਜਾਂਦਾ ਤਾਂ ਉਹਦੇ ਕੀ ਕਾਰਵਾਈ ਕਰੋਗੇ ਜੀ ਹੁਣ? ਕਿਆ ਸਖਤਾਈ ਹੋਊਗੀ ਜੇ ਬ- ਹਾਂ, ਨਹੀਂ ਫਿਰ ਅਗਰ ਹੁੰਦੀ ਰਹਿੰਦੀ ਤਾਂ ਫਿਰ ਅ- ਅੱਜ ਇਹ ਚਾਈਨਾ ਡੋਰ ਦੇ ਨਾਲ ਇਹ ਹਾਦਸਾ ਨਾ ਹੁੰਦਾ ਸਰ, ਕਿਉਂਕਿ ਅੱਗੇ
ਬਿਲਕੁਲ ਹੋਏਗੀ ਜੀ, ਬਿਲਕੁਲ ਹੋਏਗੀ, ਅੱਗੇ ਵੀ ਹੁੰਦੀ ਰਹੀ ਹੈ। ਨਹੀਂ, ਆਪਾਂ ਵੈਰੀਫਾਈ ਕਰਦੇ ਹਾਂ ਨਾ ਕਿਹੜੀ ਡੋਰ ਸੀ, ਕਿੱਦਾਂ ਸੀ, ਦੂਜੀ ਡੋਰ ਨਾਲ ਵੀ ਅੱਜ ਕੱਲ੍ਹ ਹੋ ਸਕਦਾ ਹੈ।
ਦੂਜੀ ਡੋਰ ਤਾਂ ਅ, ਸਿਰਫ ਧਾਗੇ ਦੀ ਹੁੰਦੀ ਹੈ, ਤਾਂ ਟੁੱਟੇ ਜਾਂਦੀ ਹੈ ਗਰਦਨ 'ਚ ਜੇ ਪੈ ਜਾਵੇ।
ਹਾਂ ਹਾਂ, ਉਹ ਆਪਾਂ ਵੈਰੀਫਾਈ ਕਰ ਲਾਂਗੇ ਪਹਿਲਾਂ ਦੇਖ ਕੇ, ਇਹਦੇ ਇਨੀਸ਼ੀਅਲ ਪਾਰਟ ਹੈ, ਜਸਟ ਇਨਫੋਰਮੇਸ਼ਨ ਮਿਲੀ ਆਪਾਂ ਨੂੰ, ਆਪਾਂ ਜਿਵੇਂ ਬਣਦੀ ਉਹ ਕਰਾਂਗੇ।
ਹਾਂ, ਕਈ ਕਈ ਬੰਦੇ ਇਹੋ ਜਿਹੇ ਆ ਜਿਹੜੇ ਦੁਕਾਨਦਾਰ ਆ, ਉਹ ਪੁਲਿਸ ਦੀ ਅੱਖਾਂ ਦੇ ਵਿੱਚ ਧੂਲ ਝੋਕ ਕੇ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੇ ਆਪਣੇ ਅੱਡੇ ਬਣਾਏ ਹੋਏ ਨੇ।
ਨਹੀਂ, ਸਾਡੀ ਹੈਲਪ ਕਰੋ, ਇਨਫੋਰਮੇਸ਼ਨ ਦਿਓ ਆ। ਬਾਕੀ ਆਪਣੀ ਵੀ ਜਦੋਂ ਵੀ ਹੁੰਦਾ ਰੇਡ ਆਪਾਂ ਚੱਲਦੇ ਹਾਂ, ਕੰਟੀਨਿਊ ਰੇਡਾਂ ਚੱਲਦੀਆਂ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਹੂੰ ਹੂੰ
ਜੇ ਸਾਡੀ ਹੈਲਪ ਕਰੋਗੇ ਆਪਾਂ ਬਿਲਕੁਲ ਕਾਰਵਾਈ ਕਰਾਂਗੇ।
ਠੀਕ ਹੈ ਜੀ।